ਸਚਖੰਡ ਸ੍ਰੀ ਦਰਬਾਰ ਸਾਹਿਬ ਜਿੱਦੇ ਹੈੱਡ ਗ੍ਰੰਥੀ ਗਿਆਨੀ ਰਗबीर ਸਿੰਘ ਬੀਬੀ ਕੋਲਾ ਜੀ ਭਲਾਈ ਕੇਂਦਰ ਪਹੁੰਚੇ ਜਿੱਥੇ ਉਹਨਾਂ ਵੱਲੋਂ ਅਰਦਾਸ ਉਪਰੰਤ ਹੜਪੀੜਤਾ ਲਈ ਰਾਸ਼ਨ ਦੀ ਸਮੱਗਰੀ ਰਵਾਨਾ ਕੀਤੀ ਗਈ ਇਸ ਮੌਕੇ ਉਹਨਾਂ ਨੇ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜਿੱਥੇ ਸਮਾਜ ਦੇ ਹਰ ਵਿਕੇ ਦੇ ਲੋਕ ਤਨ ਮਨ ਆਤੇ ਤਨ ਨਾਲ ਹੜਪੀੜਤਾ ਦੀ ਸੇਵਾ ਵਿੱਚ ਜੁਟੇ ਹੋਏ ਨੇ ਉੱਥੇ ਕੁਝ ਸ਼ਰਾਤੀ ਅੰਸਰ ਰਾਸ਼ਨ ਇਕੱਠਾ ਕਰਕੇ ਕਾਲਾ ਬਾਜ਼ਾਰੀ ਕਰ ਰਹੇ ਹਨ ਜਿਨ੍ਹਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਨਾ ਕਹਿਆ ਕਿ ਬੀਬੀ ਕੋਲਾਜੀਪਲਾਈ ਕੇਂਦਰ ਜੋ ਸਦਾ ਤੋਂ ਸਮਾਜਿਕ ਸੇਵਾ ਅਤੇ ਧਰਮ ਪ੍ਰਚਾਰ ਵਿੱਚ ਅੱਗੇ ਰਹਿੰਦਾ ਹੈ ਉਹਨਾਂ ਵੱਲੋਂ ਅੱਜ ਹੜਪੀੜਤਾ ਲਈ ਸਤਵੀਂ ਖੇਪੇ ਜੀ ਗਈ ਹੈ ਜਿਸ ਵਿੱਚ ਰਾਸ਼ਨ ਅਤੇ ਚਾਰੇ ਤੋਂ ਇਲਾਵਾ ਹੋਰ ਜ਼ਰੂਰਤ ਦਾ ਸਮਾਨ ਸ਼ਾਮਿਲ ਹੈ ਨਾਲ ਹੀ ਉਹਨਾਂ ਚੇਤਾਵਨੀ ਦਿੱਤੀ ਕਿ ਪਾਵੇਂ ਪਾਣੀ ਹੌਲੀ-ਹੌਲੀ ਥੱਲੇ ਜਾ ਰਿਹਾ ਹੈ ਪਰ ਖਤਰਾ ਜਿੱਟ ਲਿਆ ਨਹੀਂ ਹੈ ਜਿਵੇਂ ਕਿ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 3 ਹਫ਼ਤੇ ਤੋਂ ਪੰਜਾਬ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਹੈ ਬਹੁਤ ਸਾਰਾ ਜ਼ਮੀਨੀ ਰਕਬਾ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਲੋਕਾਂ ਦੇ ਘਰ ਟਹਿ ਚੁੱਕੇ ਨੇ ਪਸ਼ੂ ਉੜ ਚੁੱਕੇ ਨੇ ਕਾਰੋਬਾਰ ਬਰਬਾਦ ਹੋ ਚੁੱਕੇ ਨੇ ਜ਼ਮੀਨਾਂ ਦੇ ਵਿੱਚ ਅਰੇਤਾ ਭਾਲ ਆਦਿਕ ਚੜ ਚੁੱਕੀ ਹੈ ਬਹੁਤ ਵੱਡਾ ਨੁਕਸਾਨ ਜਿਹੜਾ ਜਾਨੀ ਮਾਲੀ ਪੰਜਾਬ ਦੇ ਲੋਕਾਂ ਦਾ ਹੋਇਆ ਔਰ ਖਾਸ ਕਰਕੇ ਜਿਹੜੇ ਪਿੰਡੂ ਖੇਤਰ ਨੇ ਕਿਸਾਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਸਮੁੱਚੀ ਸੰਗਤ ਵੱਲੋਂ ਪੰਜਾਬ ਤੋਂ ਹਰਿਆਣਾ ਤੋਂ ਰਾਜਸਥਾਨ ਤੋਂ ਉੱਤਰੀ ਤੋਂ ਔਰ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਤੋਂ ਬਾ ਔਰ ਉੜੀਸ਼ਾ ਪ੍ਰਦੇਸ਼ਾਂ ਤੋਂ ਸੰਗਤ ਜਿਹੜੀ ਹੈ ਉਹ ਤਨ ਮਾਨ ਧਨ ਕਰਕੇ ਜਿਹੜੀ ਸੇਵਾ ਹੈ ਉਹ ਇਹਨਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਆ ਕੇ ਇੱਥੇ ਕਰ ਰਹੀ ਹੈ ਇਸ ਦੇ ਚੱਲਦਿਆਂ ਜਿੱਥੇ ਹੋਰ ਸੰਫਤਾਂ ਦੇ ਵੱਲੋਂ ਵੱਡੀਆਂ-ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਕਾਰ ਸੇਵਾ ਵਾਲੇ ਮਾਪੁਰਖ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਉੱਥੇ ਬੀਬੀ ਕੌਲਾ ਜੀ ਪੜਾਈ ਕੇਂਦਰ ਗਿੰਦਾਲੇ ਨੇ ਹਮੇਸ਼ਾ ਮਨੁੱਖਤਾ ਵਾਸਤੇ ਸਮਾਜ ਦੀ ਸੇਵਾ ਵਾਸਤੇ ਧਰਮ ਪ੍ਰਚਾਰ ਵਾਸਤੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਹੈ। ਭਾਈ ਸਾਹਿਬ ਭਾਈ ਗੋਰਖ ਬਾਲ ਸਿੰਘ ਵੀ ਹੋਰਾਂ ਵੱਲੋਂ ਆਪਣੇ ਸਮੂਥੇ ਜੱਥੇ ਦੇ ਸਹਿਯੋਗ ਨਾਲ ਅੱਜ ਦਾਸ ਨੇ ਨਜ਼ਰ ਮਾਰ ਕੇ ਦੇਖਿਆ ਹੈ। ਟੇਬਲ ਤੇ ਵੀ ਵਸਤੂਆਂ ਸਜਾਈਆਂ ਹੋਈਆਂ ਨੇ, ਟਰੱਕ ਵਿੱਚ ਵੀ ਭਰੀਆਂ ਹੋਈਆਂ ਨੇ, ਘਰ ਵਿੱਚ ਉਲੜੀਆਂ ਦੀਆਂ ਹਰ ਇੱਕ ਵਸਤੂ ਜਿਹੜੀ ਹੈ ਉਹ ਹੜ ਪ੍ਰਭਾਵਤ ਸੰਗਤ ਵਾਸਤੇ, ਰਜਾਨ ਵਾਸਤੇ ਜਿਹੜੀ ਕੇਪ ਹੈ ਉਹ ਤਿਆਰ ਕੀਤੀ ਗਈ ਹੈ। ਪਸ਼ੂਆਂ ਦਾ ਚਾਰਾ ਹੈ। ਉਹ ਬਖਾ ਦਸੂ ਬੋਰੀ ਜਿਹੜੀ ਹੈ ਉਹ ਚੌਕਰ ਦੇ ਤਿਆਰ ਕੀਤੀ ਹੋਈ ਹੈ ਜਿਸ ਵਿੱਚ ਅ ਰਾਸਨ ਹੈ ਮੱਛਰਦਾਨੀਆਂ ਰਾਸ ਮੱਛਰਦਾਨੀਆਂ ਨੇ ਪੇਸਟਾਂ ਬੁਰਸ਼ ਨਿਊਟਰੀ ਦੁੱਧ ਚਾਹ ਪੱਤੀ ਇਹਦੀ ਜਿਹੜੀ ਕਿਟਾ ਆਟੋਮੋਸ ਹੈ ਬੇਲ ਪੂਰੀ ਨਿਊਟਰੀ ਮੈਡੀਕਲ ਕਿਟਾਂ ਔਰ ਸੋਲਰ ਲਾਈਟਾਂ ਤਾਰ ਦੇ ਸਮੇਤ ਤੇ ਪੈਰੀਂ ਪਾਉਣ ਵਾਲੇ ਜੋੜੇ ਰੈਡੀमेड ਜਰਸੀਆਂ ਬੈੱਡ ਸ਼ੀਟਾਂ ਆਦਿ ਕਿਹੜਾ ਸਮਾਨ ਹੈ ਉਹ ਭਾਈ ਸਾਹਿਬ ਜੀ ਹੋਰਾਂ ਵੱਲੋਂ ਜਿਹੜਾ ਅੱਜ ਸੰਗਤ ਦੀ ਸੇਵਾ ਵਾਸਤੇ ਜਿਹੜਾ ਇੱਥੋਂ ਵਰਵਾਨਾ ਕੀਤਾ ਜਾ ਰਿਹਾ ਔਰ ਇਹਦੇ ਨਾਲ ਨਾਲ ਮੈਡੀਕਲ ਦੀ ਇੱਕ ਟੀਮ ਐਂਬੂਲੈਂਸ ਦੇ ਸਮੇਤ ਮੈਡੀਕਲ ਟੀਮ ਵੀ ਜਿਹੜੀ ਹੈ ਉਹ ਸਹਾਇਤਾ ਵਾਸਤੇ ਜਾ ਰਹੀ ਹੈ ਔਰ ਬੈਡਿਕਲ ਕਿੱਟਾਂ ਜਿਸ ਵਿੱਚ ਮੱਛਰ ਵਾਸਤੇ ਕੋਇਲ ਜਿਹੜੀ ਹੈ ਉਹ ਪਾਈ ਹੋਈ ਹੈ ਜ਼ਖਮਾਂ ਵਾਲੀ ਮਰਮ ਹੈ ਔਰ ਬੁਖਾਰ ਦੀਆਂ ਗੋੜੀਆਂ ਨੇ ਇਨਫੈਕਸ਼ਨ ਦੀਆਂ ਗੋੜੀਆਂ ਇਤਿਆਦਤ ਜਿਹੜਾ ਸਮਾਨ ਹੈ ਜਿਹੜੇ ਫਰਸਟ ایڈ ਕਿੱਟ ਜਿਹੜੀ ਹੈ ਉਹ ਵੀ 300 ਤੋਂ ਜ਼ਿਆਦਾ ਕਿੱਟ ਜਿਹੜੀ ਹੈ ਉਹ ਸੰਗਠਨ ਵਾਸਤੇ ਭਾਈ ਸਾਹਿਬ ਦੀ ਹੋਰਾਂ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀ ਕਰਦਿਆਂ ਹੋਇਆ ਜਿਹੜੇ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ ਔਰ ਅਰਦਾਸ ਕਰਕੇ ਇਹ ਜਿਹੜੀ 7ਵੀਂ ਕੇਪ ਹੈ ਕਿ ਬੀਬੀ ਕੌਲਾ ਜੀ ਪਲਾਈ ਕੇਂਦਰ ਤੋਂ ਹੋਰ ਵਾਣਾ ਕੀਤੀ ਜਾ ਰਹੀ ਹੈ ਸਰ ਜੀ ਤੁਸੀਂ ਪਹਿਲੇ ਦਿਨ ਤੋਂ ਹੀ ਗ੍ਰਾਊਂਡ ਲੈਵਲ ਤੋਂ ਜਾ ਕੇ ਦੇਖ ਤੁਸੀਂ ਔਰ ਜਿਹੜੀ ਗੱਲ ਕਰੀ ਤਾਂ ਬੀਬੀ ਕੌਲਾ ਨੂੰ ਇੰਟਰਸਟ ਵੀ ਲਗਾਤਾਰ ਹੀ ਪਹਿਲੇ ਦਿਨ ਤੋਂ ਹੜ੍ਹ ਪੇੜਾਂ ਤੇ ਮਰਲੇ ਸਤੈ ਨੇ ਕੀ ਮੇਰਾ ਮਾਹੌਲ ਦੇਖਿਆ ਤੁਸੀਂ ਦੇਖੋ ਬਹੁਤ ਜਿਆਦਾ ਤਰਾਸਦੀ ਵਾਲਾ ਮਾਹੌਲ ਦੇਖਿਆ ਹੈ ਗਰਾਊਂਡ ਤੇ ਜਾ ਕੇ ਅਸੀਂ ਪਾਣੀ ਦੇ ਅੰਦਰ ਜਾ ਕੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇਖਿਆ ਹੈ ਜਮੇਲਾਂ ਹੜ ਚੁੱਕੀਆਂ ਨੇ ਪਸ਼ੂ ਰੁੜ ਗਏ ਨੇ ਜਿਆਤਰ ਪਸ਼ੂ ਜਿਹੜੇ ਨੇ ਉਹ ਕਿੱਲਿਆਂ ਤੇ ਵੱਧੇ ਹੋਏ ਹੋયા ਤੇ ਮੌਤ ਹੋ ਗਈ ਹੈ ਘਰਾਂ ਦੀਆਂ ਫਰਸ਼ਾਂ ਤਸ ਚੁੱਕੀਆਂ ਨੇ ਗੰਦਾ ਪਾੜ ਚੁੱਕੀਆਂ ਨੇ ਛੱਤਾਂ ਡਿੱਗ ਪਈਆਂ ਨੇ ਬੜੇ ਬੁਰੇ ਹਾਲਾਂ ਦੇ ਵਿੱਚ ਜਿਹੜੇ ਪੰਜਾਬ ਦੀ ਕਿਸਾਨੀ ਹੈ ਪੰਜਾਬ ਦਾ ਜਿਹੜੇ ਪਿੰਡੂ ਲੋਕ ਨੇ ਉਹ ਬੜੇ ਬੁਰੇ ਹਾਲਾਂ ਦੇ ਵਿੱਚ ਰਹਿ ਰਹੇ ਨੇ ਕਈ ਲੋਕ ਇਸ ਸਮੇਂ ਕਾਲਾ ਬਜਾਰੀ ਵੀ ਕਰ ਰਹੇ ਨੇ ਉਹ ਇਕੱਠਾ ਸਮਾਨ ਕਰਕੇ ਬਾਜ਼ਾਰਾਂ ਵਿੱਚ ਵੇਚਿਆ ਵੀ ਜਾ ਰਿਹਾ ਉਹ ਲੋਕਾਂ ਨੂੰ ਦੇਖੋ ਕਾਲਾ ਬਜਾਰੀ ਕਰਨੀ ਇਸ ਆਫਤਾ ਦੇ ਸਮੇਂ ਵਿੱਚ ਤੇ ਵੰਡ ਸ਼ਕਣ ਦੇ ਜਿਹੜੇ ਮਰਯਾਦਾ ਹੈ ਉਹਨੂੰ ਰੱਖਣਾ ਚਾਹੀਦਾ ਹੈ ਕਿ ਸਾਰੇ ਵੰਡ ਵਰਤ ਕੇ ਜਿਵੇਂ ਜਿਵੇਂ ਕੋਈ ਸੰਗਤ ਸੇਵਾ ਕਰ ਰਹੀ ਹੈ ਤੇ ਇਹਨਾਂ ਤੇ ਹਰ ਇੱਕ ਵੀ ਜਿਹੜੇ ਲੋੜ ਹੈ ਉਹ ਪੂਰੀ ਹੋ ਜਾ ਸਾਡੇ ਧਿਆਨ ਵਿੱਚ ਗਿਆ ਸੀ ਪ੍ਰਸ਼ਾਸਨ ਦੇ ਨਾਲ ਗੱਲ ਅਸੀਂ ਕੀਤੀ ਸੀ ਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਨਹੀਂ ਹੈ ਉਹ ਰੋਕ ਕੇ ਚੀਜ਼ਾਂ ਲੈ ਲੈ ਕਿਤੇ ਜ਼ਰੂਰਤਮੰਦਾਂ ਨੂੰ ਅੱਗੇ ਵੇਚ ਕੇ ਤੇ ਪੈਸੇ ਵਟ ਰਹੇ ਨੇ ਜਾ ਚੰਗੇ ਭੜੇ ਖਾਂਦੇ ਪਿੰਦ ਦੇ ਲੋਕ ਜਿਹੜੇ ਨੇ ਆਪਣੇ ਘਰਾਂ ਵਿੱਚ ਜਾਮਾ ਕਰਕੇ ਕਾਲਾ ਬਜਾਰੀ ਕਰ ਰਹੇ ਨੇ ਜਾਂ ਕੋਈ ਦੁਕਾਨਦਾਰ ਕੋ ਫੈਕਟਰੀਆਂ ਵਾਲੇ ਤਿਆਰ ਲਖ ਜਿਹੜੇ ਨੇ ਉਹ ਮਹਿੰਗਾ ਸਮਾਨ ਵੇਚ ਰਹੇ ਨੇ ਜਾਂ ਬਲੈਕ ਮਾਰਕੀਟਿੰਗ ਜਿਹੜੀ ਹੋ ਰਹੀ ਹੈ ਇਹਨਾਂ ਦੇ ਉੱਤੇ ਇੱਕ ਅਪਰਾਧਿਕ ਮਾਮਲਾ ਦਰਜ ਕਰਕੇ ਤੇ ਇਹਨਾਂ ਦੇ ਖਿਲਾਫ ਸਖ਼ਤ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ ਔਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਇਸ ਵਿਪਤਾ ਦੇ ਸਮੇਂ ਵਿੱਚ ਆਪਣੇ ਭਰਾਵਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ ਹੈ ਇਹ ਜੀ ਕਾਲਾ ਬਜਾਰੀ ਕਰਨੀ ਜਾ ਵਸਤੂਆਂ ਮਹਿੰਗੀਆਂ ਕਰਕੇ ਵੇਚ ਕੇ ਪੈਸੇ ਵਟਣੇ ਤੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾਉਣ ਵਾਲੇ ਲੋਕ ਜਿਹੜੇ ਨੇ ਉਹ ਇਸ ਚੀਜ਼ ਤੋਂ ਬਾਝੋਂ ਕੀ ਹਾਲਾਤੀ ਹੈ ਹੁਣ ਕੀ ਹਾਲਾ ਹੈ ਹੁਣ ਇਸ ਵੇਲੇ ਪਾਣੀ ਤਾਂ ਥੋੜਾ ਥੱਲੇ ਜਾ ਰਿਹਾ ਹੈ ਕਿਉਂਕਿ ਹਾਲਾਂ ਖਤਰਾ ਜਿਹੜਾ ਉਹ ਕਲਿਆ ਨਹੀਂ ਕਿਉਂਕਿ ਹਾੜਾਂ ਦਾ ਪਾਣੀ ਜੋ ਦਰਿਆਵਾਂ ਵਿੱਚ ਚੱਲ ਰਿਹਾ ਪਾਣੀ ਬਹੁਤ ਤੇਜ਼ ਗਤੀ ਨਾਲ ਔਰ ਬਹੁਤ ਲੰਬੇ ਏਰੀਏ ਦੇ ਵਿੱਚ ਜਿਹੜਾ ਪਾਣੀ ਹੈ ਬੜੀ ਸਪੀਡ ਨਾਲ ਚੱਲ ਰਿਹਾ ਕਿਉਂਕਿ 100% ਹਰੀਕੇ ਤੁਸੀਂ ਬੰਦ ਤੇ ਜਾ ਕੇ ਆਇਆ ਹੈ ਉੱਥੇ ਵੀ ਇੱਕਦਮ ਸਾਢੇ ਹੁੰਦੇ ਜਿਹੜੇ ਖਾਰ ਸੀ ਉਹ ਲੱਗਣ ਲੱਗ ਗਈ ਤੁਸੀਂ ਬੰਨ ਨੂੰ ਔਰ ਮੌਕੇ ਤੇ ਨੌਜਵਾਨਾਂ ਨੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਪਹੁੰਚ ਕੇ ਇਸ ਪਰ ਲਾ ਲਾ ਕੇ ਮਿੱਟੀਏ ਤੋੜੇ ਫੜ ਫੜ ਕੇ ਦਰਖਤ ਵੱਡ ਵੱਡ ਕੇ ਵਿੱਚ ਸੁੱਟ ਕੇ ਤੇ ਉਹਨੂੰ ਰੋਕਣ ਦਾ ਯਤਨ ਕੀਤਾ ਜੇਕਰ ਉਹ ਬੰਦ ਟੁੱਟ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਤਰਮਤਾਰਨ ਦੇ ਇਲਾਕੇ ਦਾ ਜਿਹੜਾ ਹੋਣ ਦੀ ਸੰਭਾਵਨਾ ਸੀ ਪਾਣੀ ਭਾਵੇਂ ਥੱਲੇ ਜਾ ਰਿਹਾ ਪਰ ਖਤਰਾ ਹਾਲੇ ਜਿਹੜਾ ਪੂਰੀ ਤਰ੍ਹਾਂ ਟਲਿਆ ਨਹੀਂ ਅਸਲ ਜਿਹੜੀ ਤਰਾਸਦੀ ਹੈ ਜੋ ਲੱਗਦਾ ਹੈ ਕਿ ਹੁਣ ਸ਼ੁਰੂ ਹੋਣਿਆ ਪਾਣੀ ਲੱਥੇਗਾ ਜਮੀਨਾਂ ਸਾਫ ਹੋਣ ਗਈਆਂ ਉਹਦੇ ਵਿੱਚ ਪਸ਼ੂ ਮਰੇ ਪਏ ਨੇ ਕੋ ਪੰਛੀ ਮਰੇ ਪਏ ਨੇ ਹੁਣ ਇਸ ਵੀ ਸਾਨੂੰ ਸਾਰਿਆਂ ਨੂੰ ਇਤਿਆਰਦਨ ਜਿਹੜੀ ਆ ਨਾ ਉਹ ਬਹੁਤ ਇੱਕ ਜਾਗਰੂਕਤਾ ਦੀ ਲੋੜ ਹੈ ਕਿ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਹੈ ਉਹ ਜਿਹੜਾ ਉਹ ਬਣਿਆ ਹੋਇਆ ਹੈ ਇਸ ਅਨੁਸਾਰ ਸਾਰਿਆਂ ਨੂੰ ਰਲ ਮਿਲ ਕੇ ਇਸ ਕਿਸ ਤਰ੍ਹਾਂ ਸਮੇਂ ਵਿੱਚ ਜਿਹੜਾ ਇਸ ਜਿਹੜੀ ਸਥਿਤੀ ਦਾ ਟਾਕਰਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ ਜਾਦੀ ਵਧੀਕ ਇੰਟੀਰੀਅਰ ਪੰਜਾਬੀ ਪੰਜਾਬੀ ਕਲਾਕਾਰ ਇੱਕ ਮੰਚ ਤੇ ਇਕੱਠੇ ਹੋ ਕੇ ਹੱਡ ਵਰਤਾਈ ਮਨਤਰੀ ਜਾਈ ਕਿ ਉਹ ਦੇਖੋ ਐਸ ਸਮੇਂ ਜੋ ਕੋਈ ਵੀ ਤਨ ਕਰਕੇ ਮਨ ਕਰਕੇ ਧਨ ਕਰਕੇ ਸੇਵਾ ਕਰ ਰਿਹਾ ਹੈ ਇਹ ਬਹੁਤ ਚੰਗੀ ਗੱਲ ਹੈ ਕਿ ਜਿਹਨੂੰ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਨੇ ਉਹ ਨੂੰ ਬਾਦ ਚੜ ਕੇ ਆ ਇਸ ਵੇਲੇ ਵਿਪਤਾ ਦਾ ਸਨ ਜਿਹੜੀ ਸੇਵਾ ਹੈ ਉਹ ਕਰਨੀ ਚਾਹੀਦੀ ਹੈ ਚੰਗੀ ਗੱਲ ਹੈ ਦੇਖੇਗਾ ਕਿ ਦੂਜੀਆਂ ਸਟੇਟਾਂ ਤੋਂ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਔਰ ਲੱਗਦਾ ਕਿ ਇਕਤਾ ਦੀ ਲੋੜ ਠੀਕ ਹੈ ਜਿਹੜਾ ਕਿ ਰਸ ਨੂੰ ਲੈ ਕੇ ਕਹਿੰਦੇ ਨੇ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਜੋ ਹੁਕਮ ਹੈ ਕਿ ਨਾ ਕੋ ਬਹਿਰੀ ਨਾਹੇ ਪੈਗਾਨਾ ਸਗਲ ਸੰਗ ਆਪ ਕੋ ਬਣਾਈ ਔਰ ਸਤਿਕਰਾਂ ਦਾ ਬਚਨ ਜਿਹੜਾ ਮਾਨਸ ਕੀ ਜਾਤ ਸਭੇ ਕੇ ਪਹਿਚਾਨ ਬੋ ਪੰਜਾਬੀਆਂ ਦੀ ਇੱਕ ਫਿਤਰਤ ਹੈ ਪੰਜਾਬੀਆਂ ਦਾ ਇੱਕ ਸੁਭਾਅ ਹੈ ਪੰਜਾਬੀਆਂ ਦੇ خون ਵਿੱਚ ਹੈ ਇਹ ਕਿਵੇਂ ਉੱਤੇ ਕੋ ਵਿਵਸਤਾ ਬਣਦੀ ਹੈ ਤੇ ਪੰਜਾਬੀ ਪਹਿਲ ਦੇ ਆਧਾਰ ਤੇ ਆਪਣੇ ਕਿਰਤ ਕਮਾਈ ਵਿੱਚੋਂ ਆਪਣੇ ਆਪ ਲੈ ਕੇ ਤੇ ਉੱਥੇ ਪਹੁੰਚ ਕੇ ਜਾ ਕੇ ਸੇਵਾ ਕਰਦਾ ਹੈ ਤੇ ਇੱਕ ਚੰਗੀ ਗੱਲ ਹੈ ਕਿ ਅੱਜ ਦੂਜੇ ਧਰਮਾਂ ਦੇ ਲੋਕ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬੀਆਂ ਦੀ ਸੇਵਾ ਕਰਨ ਵਾਸਤੇ ਜੋ ਆਏ ਨੇ ਇਹ ਆਪਸੀ ਭਾਈਚਾਰਕ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਵਧੀਆ ਸੰਕੇਤ ਹੈ ਪੰਜਾਬੀ ਭਾਸ਼ਾ ਨੂੰ ਦੀ ਮੰਤਰੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਸਾਡੀ ਕੀ ਕਹਿਣਾ ਕਿ ਇਹ ਫੇਰ ਵੀ ਪਛਾਣ ਜੜੇ ਬਣ ਗਈ ਦੇਖੋ ਪੰਜਾਬੀ ਭਾਸ਼ਾ ਨੂੰ ਭਾਵੇਂ ਪੰਜਾਬ ਦੇ ਵਿੱਚੋਂ ਕਈ ਸਕੂਲਾਂ ਦੇ ਵਿੱਚ ਪੜਾਉਣ ਤੋਂ ਜਿਹੜਾ ਹੈ ਉਹ ਗੁਰੇਜ ਕੀਤਾ ਜਾ ਰਿਹਾ ਹੈ ਜਾਂ ਫੀ ਗੋਲਨ ਉੱਤੇ ਜੁਰਮਾਨਾ ਕਰਨ ਦੀਆਂ ਵੀ ਰਿਪੋਰਟਾਂ ਹੈਗੀਆਂ ਨੇ ਕਿ ਜੇ ਜਾ ਕੇ ਗੋਲ ਦਿੱਤੇ ਉਹਨੂੰ ਜੁਰਮਾਨਾ ਕੀਤਾ ਜਾਂਦਾ ਹੈ ਇਹ ਪੰਜਾਬ ਵਿੱਚ ਵਾਪਰ ਰਿਹਾ ਹੈ ਪਰ ਇਸ ਦੇ ਉਲਟ ਜਿਹੜੀ ਖਬਰ ਕੱਲ ਦੀ ਆਈ ਹੈ ਕਿ ਆਸਟ੍ਰੇਲੀਆ ਗਵਰਨਮੈਂਟ ਨੇ ਪੰਜਾਬੀ ਨੂੰ 17ਵੀਂ ਪਾਸ਼ਾ ਵਜੋਂ ਜਿਹੜੀ ਮਾਨਤਾ ਉਹ ਦਿੱਤੀ ਹੈ ਇਹ ਮੁਬਾਰਕ ਹੈ ਔਰ ਆਸਟ੍ਰੇਲੀਆ ਗਵਰਨਮੈਂਟ ਦਾ ਧੰਨਵਾਦ ਹੈ ਹਿੰਦੁਸਤਾਨ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬੀ ਨੂੰ ਜਿਹੜੀ ਹੈ ਉਹ ਇਥੋਂ ਦੀ ਮਾਤ ਪਾਸ਼ਾ ਹੋਣ ਦਾ ਜਿਹੜਾ ਦਰਜਾ ਹੈ ਉਹ ਦੇਣਾ ਚਾਹੀਦਾ। ਦੇਖੋ ਡਿਟੇਲ ਮੈਂ ਤੁਹਾਨੂੰ ਜਿਹੜੀ ਹੈ ਮੈਂ ਡਿਟੇਲ ਦੇਖੀ ਹੈ ਕਿ ਅੱਜ ਜਿਹੜੀ 78 ਸ੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਬੰਬ ਨੂੰ ਉਡਾਉਣ ਦੇ ਤਮਕਾ ਜਿਹੜੀਆਂ ਸੀਗੀਆਂ ਮੇਲਾ ਉਹ ਆਇਆ ਪਾਉਲੇ ਕੁਝ ਬੰਦੇ ਗ੍ਰਿਫਤਾਰ ਵੀ ਹੋਏ ਨੇ ਪਰ ਹਾਲੇ ਉਹਦੀ ਕੋਈ ਪ੍ਰਾਪਤ ਜਿਹੜੀ ਹੈ ਓਹ ਹੋ ਨਿਸਕੀ ਕਿ ਇਹਨਾਂ ਦੇ ਪਿੱਛੇ ਕੌਣ ਹੈ ਔਰ ਹੁਣ ਕੱਲ ਦਾ ਪਟਨਾ ਸਾਹਿਬ ਦੀ ਜਿਹੜੀ ਇੱਕ ਖਬਰ ਹੈ ਉਹ ਚੱਲ ਰਹੀ ਹੈ ਕਿ ਪਟਨਾ ਸਾਹਿਬ ਦੇ ਵਿੱਚ ਕਿਤੇ ਆਰ ਡੀ ਐਕਸ ਪਈ ਹੋਣ ਦੀ ਜਿਹੜੇ ਰੌਲਾ ਸੀ ਮੇਲ ਸੀ ਉਹ ਆਈ ਹੈ ਲੇਕਿਨ ਪ੍ਰਬੰਧਕ ਸਹਿਬਾਨਾ ਵੱਲੋਂ ਪਤਾ ਲੱਗਾ ਕਿ ਕੋਈ ਜਾਂਚ ਪੜਤਾਲ ਕੀਤੀ ਗਈ ਹੈ ਕਿਤੇ ਵੀ ਐਸੀ ਜਿਹੜੀ ਕੋਈ ਚੀਜ਼ ਹੈ ਉਹ ਮਿਲ ਨਹੀਂ ਪਰ ਫਿਰ ਵੀ ਸੁਰੱਖਿਆ ਦੇ ਜਿਹੜੇ ਪੂਰੇ ਇੰਤਜ਼ਾਮ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ ਕਿ ਉਹ ਕੋਈ ਜਣਾ ਮਾ ਜਾਏ ਕੁਝ ਕਰਨ ਲਈ ਦੇਖੋ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਹੁਤ ਲੇਟ ਨੇ ਪ੍ਰਧਾਨ ਮੰਤਰੀ ਨੂੰ ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਬੋਲਣਾ ਚਾਹੀਦਾ ਸੀਗਾ ਸਾਰ ਰੈਣੀ ਚਾਹੀਦੀ ਸੀ ਅੱਜ ਉਹ ਤਕਰੀਬਨ 22 ਦਿਨ ਬਾਅਦ ਪੰਜਾਬ ਦਾ ਜ਼ਿਕਰ ਕਰ ਰਹੇ ਨੇ ਤੇ ਉਹਨਾਂ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਹੈ ਕਿ ਉਹ ਵਾਕਈ ਸਾਰਿਆਂ ਨੂੰ ਅਨੁਕਸਾਰਤਾ ਦੇ ਨਾਲ ਦੇਖਦੇ ਨੇ ਸ੍ਰੀ ਆਗੰਗਾਂ ਦਾ ਨੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੀਬੀ ਕੋਲਾ ਜੀ ਭਲਾਈ ਕੇ ਅੰਦਰ ٹرسٹ ਵੱਲੋਂ ਅੱਜ ਸਤਵੀਂ ਕੇਪ ਹਾਰਡ ਪਰਵਾਤ ਇਲਾਕਿਆਂ ਲਈ ਜਾ ਰਹੀ ਹੈ ਇਹ ਅੱਜ ਰੰਤਾਰਨ ਪੱਟੀ ਹਰੀਕੇ ਫਰੋਜਪੁਰ ਇਸ ਸਾਈਡ ਵੱਲ ਜਾਇਆ ਜਾ ਰਿਹਾ ਹੈ ਕੱਲ ਟੀਮ ਵਿਜ਼ਿਟ ਕਰਾਈ ਹੈ ਤਕਰੀਬਨ 5 ਪਿੰਡ ਜਿੱਥੇ ਘਰ ਘਰ ਜਾ ਕੇ ਉਥੋਂ ਦੇ ਸਰਪੰਚਾਂ ਨਾਲ ਗੱਲ ਹੋ ਗਈ ਹੈ ਉਹ ਨਾਂ ਲਿਖ ਕੇ ਰੱਖਣਗੇ ਜਿਨ੍ਹਾਂ ਘਰ ਪਸ਼ੂ ਨਹੀਂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਜਿਨ੍ਹਾਂ ਘਰ ਪਸ਼ੂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਪਤਾ ਹੈ ਵੀ ਰਾਸ਼ਨ ਬਹੁਤ ਹੋ ਚੁੱਕਾ ਹੈ ਕਈਆਂ ਘਰਾਂ ਵਿੱਚ ਅੱਜ ਵੀ ਇੱਥੇ ਅਜੀਬ ਜਿਹਾ ਸਮਾਨ ਲਿਆਂਦਾ ਜਾਂਦਾ ਜਾਂਦਾ ਜਿਹੜਾ ਕਿ ਉਹਨਾਂ ਦੇ ਪੂਰੀ ਤਰ੍ਹਾਂ ਕੰਮ ਆ ਸਕੇ ਆਪਣਾ ਮਛਰਦਾਨੀ ਨਿਊਟਰੀ ਰਸ ਐਂਡ ਚੇਸਟ ਬੁਰਸ਼ ਚਾਹ ਦੀ ਆਪਣਾ ਚਾਹ ਪਤੀ ਦੁੱਧ ਦੀ ਕਿੱਟ ਦੇਲ ਪੂੜੀ ਲਿਊਟਰੀ ਮੈਡੀਕਲ ਕਿਟ ਰਿਕ ਬਣਾਈ ਗਈ ਹੈ ਜਿਹਦੇ ਚ ਡਟੋਲ ਵੀ ਹੈ ਤੇ ਪੱਟੀ ਵੀ ਹੈ ਰੂਮ ਵੀ ਹੈ ਰੇੜਰ ਦੀ ਦਵਾਈ ਵੀ ਹੈ ਇਨਫੈਕਸ਼ਨ ਦੀ ਵੀ ਹਰ ਪੱਤੇ ਤੇ ਲਿਖਿਆ ਗਿਆ ਉਹ ਐਮਬੂਲੈਂਸ ਵੱਖਰੀ ਜਾ ਰਹੀ ਹੈ ਨਾਲ ਜੋੜੇ ਜਾ ਰਹੇ ਨੇ ਪੈਰਾਂ ਦੇ ਸੋਲਰ ਲਾਈਟ ਜਿਹੜੀ ਆ ਤੁਸੀਂ ਸਾਰੀ ਦੇਖ ਰਹੇ ਹੋ ਇਹ ਉਪ ਦੇ ਨਾਲ ਵੀ ਤੇ ਟਿਊਬ ਦੀ ਲਾਈਟ ਦੇ ਨਾਲ ਵੀ ਸਾਰੀ ਚਾਰਜ ਹੋ ਜਾਂਦੀ ਹੈ ਤੇ ਉਥੇ ਬੱਤੀ ਦੀ ਵੀ ਮੁਸ਼ਕਲ ਹੋਵੇ ਤੇ ਇਹਦੇ ਨਾਲ ਚਾਨਣਾ ਉਹਨਾਂ ਦੇ ਘਰ 'ਚ ਹੋ ਸਕੇ ਤੇ ਜਰਸੀਆਂ ਜਾ ਰਹੀਆਂ ਨੇ ਜਿਵੇਂ ਸਿੰਘ ਸਾਹਿਬ ਜੀ ਨਾਲ ਵੀ ਰਾਏ ਹੋਈ ਹੈ ਅੱਜ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਬਹੁਤ ਵੱਡੀਆਂ ਡਿਊਟੀਆਂ ਉਹਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੀਦੀ ਕੋਲਾ ਜੀ ਭਲਾਈ ਕੇਂਦਰ ਨੂੰ ਆ ਕੇ ਨਿਵਾਜਿਆ ਹੈ ਆਪ ਅਰਦਾਸ ਕਰਕੇ ਤੋਰਨ ਲੱਗੇ ਨੇ ਕਿਰਪਾ ਕੀਤੀ ਹੈ ਤੇ ਕੁਦਰਤੀ ਮੈਂ ਵੀ ਅੱਗੇ ਇਸੋ ਜਿਹੜੀ 8ਵੀਂ ਖੇਪ ਜਾਣੀ ਐ ਉਹਦਾ ਸਮਾਨ ਕਰਦੇ ਵੇ ਹਾਂ ਨੋਟ ਤੇ ਸਿੰਘ ਸਾਹਿਬ ਜੀ ਨੇ ਉਹ ਹੀ ਆਈਡੀਆ ਦਿੱਤਾ ਵੀ ਜਿਹੜੀ ਅਗਲੀ ਹੁਣ 8ਵੀਂ ਖੇਪ ਵਿੱਚ ਫੋਲਡਿੰਗ ਬੈੱਡ ਜਾਣਗੇ ਤੇ ਗੱਦੇ ਜਾਣਗੇ ਤੇ ਚਦਰਾਂ ਇਸ ਤਰ੍ਹਾਂ ਦਾ ਸਮਾਨ ਜਿਹੜਾ ਹੁਣ ਉਦੋਂ ਜਿੱਥੇ ਜਿੱਥੋਂ ਪਾਣੀ ਥੋੜਾ ਘਟ ਰਿਹਾ ਨਿਕਲ ਰਿਹਾ ਜਿਹੜੀਆਂ ਅਗਲੀਆਂ ਚੀਜ਼ਾਂ ਉਹਨਾਂ ਨੂੰ ਪਹਿਲੀਆਂ ਖਰਾਬ ਹੋ ਚੁੱਕੀਆਂ ਨੇ ਤੇ ਉਹਦੇ ਵਿੱਚ ਉਹ ਚੀਜ਼ਾਂ ਲੈ ਜਾਣ ਦਾ ਯਤਨ ਕਰ ਦਿੱਤਾ ਜਾਏਗਾ ਅੱਜ ਜੋ ਸਮਾਨ ਜਾ ਰਿਹਾ ਆਪ ਦੀ ਅਰਦਾਸ ਕਰਿਓ ਸਹੀ ਲੋੜਵੰਦਾਂ ਨੂੰ ਪਹੁੰਚ ਸਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਹੈ ਸਿੰਘ ਸਾਹਿਬ ਨੇ ਹੱਥ ਪੁੱਟ ਦੀ ਮਦਦ ਕੀਤੀ ਜਮੀਨ ਲੈਵਲ ਤੇ ਪੁੱਜੀ ਸੰਕਰਮੇ ਜੀ ਤੋਂ ਸਾਰ ਬਿਠੇ ਇਹ ਇੱਕ ਬੜੀ ਵੱਡੀ ਮਤਲਬ ਨਾ ਵੀ ਸਾਰੀ ਉਹ ਵਿਰਾਗ ਵੀ ਆਇਆ ਗਈ ਜਰੀ ਇਹਨਾਂ ਨੂੰ ਅਰਦਾਸ ਵਿੱਚ ਸਾਰੀ ਵੀਡੀਓ ਬਹੁਤ ਵਾਇਰਲ ਹੋਈ ਇਹ ਹਰਕਨੇ ਜੀ ਦੀ ਉਹ ਸ਼ਲਾਗਾ ਕੀਤੀ ਜਿਹੜਾ ਸਿੰਘ ਸਾਹਿਬ ਜੀ ਆਪ ਜਵੀਨੀ ਲੈਵਲ ਦੇ ਉਤਰ ਕੇ ਇਹ ਸਾਰੀ ਚੀਜ਼ ਨੂੰ ਦੇਖ ਰਹੇ ਨੇ ਬੜੀ ਵੱਡੀ ਇੱਕ ਮੈਸੇਜ ਆਉਂਦਾ ਵਧੀਆ ਸੇਵ ਸਾਹਿਬ ਜੀ ਦਾ ਇਹਦੇ ਵਿੱਚ ਗਿਆਨੀ ਰਣਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਐਡੀ ਵੱਡੀ ਜਿੱਥੇ ਬਾਬਾ ਬੁੱਢਾ ਸਾਹਿਬ ਦੀਆਂ ਇਹ ਰਿਯੂਟੀਆਂ ਨੇ ਉਹ ਕਰਦੇ ਹੋਏ ਵੀ ਇਸ ਅਣ ਪ੍ਰਭਾਵਿਤ ਲੋਕਾਂ ਵਾਲੀ ਜਮੀਨੀ ਲੈਵਲ ਤੇ ਜਾਣਾ ਬਹੁਤ ਵੱਡਾ ਉਹਨਾਂ ਦਾ ਇੱਕ ਸੋਚ ਹੈ। ਵਾਹਿਗੁਰੂ ਜੀ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027 ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027